ਮੈਂ ਜੀ ਕਾਂਗਰਸ ਦਾ ਇੱਕ ਥਰਡੇ ਲੈਵਲ ਦਾ ਵਰਕਰ ਹੋਣ ਤੇ ਅੱਜ ਬਹੁਤ ਮੈਂ ਮੇਰਾ ਮਨ ਖੁਸ਼ ਆ ਕਿ ਮੇਰੇ ਵਰਗੇ ਵਰਕਰ ਦੀ ਤੁਸੀਂ ਅੱਜ ਇੰਟਰਵਿਊ ਲੈਣ ਆਏ ਜੇ।
ਰਾਣਾ ਜੀ, ਵਰਕਰ ਦੀ ਗੱਲ ਕਰਦੇ ਹੋ, ਕੋਈ ਵੀ ਪਾਰਟੀ ਜਿਹੜੀ ਹੁੰਦੀ ਹੈ ਉਸ ਦੀ ਰੀੜ੍ਹ ਦੀ ਹੱਡੀ ਹੁੰਦੇ ਨੇ ਵਰਕਰ, ਜਿਸ ਦੇ ਸਿਰ ਤੇ ਕੋਈ ਵੀ ਪਾਰਟੀ ਚੱਲਦੀ ਹੈ। ਫਿਰ ਆਪਣੇ ਆਪ ਨੂੰ ਇੰਨਾ ਨਿਮਾਣਾ ਕਿਉਂ ਦਰ- ਦਰਸਾ ਰਹੇ ਹੋ?
ਮੈਂ ਵੀ ਆਪਣਾ ਪਿੰਡ ਗੰਡੀਵਿੰਡ, ਮੇਰਾ ਪਿੰਡ ਜਿਹੜਾ ਪੰਤਾਲੀ ਸੌ ਵੋਟ ਦਾ ਪਿੰਡ ਆ, ਪੰਜ ਬੂਥਾਂ ਦਾ ਪਿੰਡ ਆ ਔਰ ਗੰਡੀਵਿੰਡ ਬਲਾਕ ਚੋਂ ਕੀ ਤਰਨਤਾਰਨ ਬਲਾਕ ਤੋਂ ਤਕਰੀਬਨ ਵੱਡਾ ਪਿੰਡ ਆ ਇਹ। ਔਰ ਉੱਥੇ ਕਾਂਗਰਸ ਦਾ ਝੰਡਾ ਜਿਹੜਾ ਉਹ ਮੈਂ ਤੇ ਮੇਰੇ ਪਿਓ ਦਾਦਿਆਂ ਨੇ ਬੁਲੰਦ ਰੱਖਿਆ ਵਾ। ਮੈਂ ਆਪਦਾ ਜੇ ਡਾਟਾ ਤੁਹਾਨੂੰ ਦਵਾਂ, ਮੈਂ ਉੱਥੋਂ ਚਾਰ ਵਾਰ ਇਲੈਕਸ਼ਨਾਂ ਲੜ ਕੇ ਔਰ ਗੁਰੂ ਸਾਹਿਬ ਦੀ ਇੰਨੀ ਕਿਰਪਾ ਵੀ ਮੇਰੇ ਪਿੰਡ ਦੇ ਜਿਹੜੇ ਭਰਾ ਮੇਰੇ ਆ, ਜਿੰਨੇ ਲੋਕ ਨੇ ਉਹਨਾਂ ਦੇ ਉਹਨਾਂ ਦੇ ਵਿੱਚ ਹੀ ਰੱਬ ਵਸਿਆ ਤੇ ਮੇਰੇ ਵਰਗੇ ਬੰਦੇ ਨੂੰ ਉਹਨਾਂ ਸਰਬਸੰਮਤੀ ਦੇ ਨਾਲ ਜਿਹੜੀਆਂ ਇਲੈਕਸ਼ਨਾਂ ਸਾਰੀਆਂ ਲੜਾ ਕੇ ਹੁਣ ਮੈਂ ਬਲਾਕ ਸੰਮਤੀ ਗੰਡੀਵਿੰਡ ਦਾ ਚੇਅਰਮੈਨ ਵਜੋਂ ਕੰਮ ਕਰ ਰਿਹਾ। ਇੱਕ ਜਿਹੜਾ ਪੈਸਾ ਦਵਾਉਣਾ ਨਾ, ਉਹ ਦਲਾਲਪੁਣਾ ਹੁੰਦਾ ਔਰ ਸਾਨੂੰ ਮਾਣ ਆ, ਅਸੀਂ ਜਿੰਨਾ ਕੰਮ ਕਰਾਇਆ ਫ੍ਰੀ ਚ ਲੋਕਾਂ ਦੀ ਸੇਵਾ ਕੀਤੀ ਆ। ਕੋਲੋਂ ਭਾਵੇਂ ਕਿਸੇ ਨੂੰ ਚਾਹ ਪਿਆਤੀ ਹੋਵੇ, ਪਰ ਕਦੀ ਕਿਸੇ ਤੋਂ ਚਾਹ ਦਾ ਕੱਪ ਵੀ ਨਹੀਂ ਪੀਤਾ। ਕਿ ਜਿੱਦਣ ਮੈਨੂੰ ਉੱਥੇ ਬਲਾਕ ਸੰਮਤੀ ਦੀ ਸੀਟ ਤੇ ਬਿਠਾਇਆ, ਮੇਰੇ ਪਿਤਾ ਜੀ ਵੀ ਨਾਲ ਹੀ, ਅਗਨੀਹੋਤਰੀ ਸਾਹਿਬ ਵੀ ਨਾਲ ਸੀ। ਉਹਨਾਂ ਇੱਕ ਹਦਾਇਤ ਕੀਤੀ ਸੀ, ਕਾਕਾ ਆਹ ਪੱਗ ਜਿਹੜੀ ਆ ਸਾਡੀ ਪੱਗ ਹੀ ਇਹ ਤੇਰੇ ਸਿਰ ਤੇ ਰੱਖਤੀ ਹੂੰ, ਵੇਖੀਂ ਕਿਤੇ ਦਾਗੀ ਨਾ ਕਰੀਂ। ਹਿੱਕ ਤੇ ਹੱਥ ਮਾਰ ਕੇ ਕਹਿਣਾ, ਕਦੀ ਕਿਸੇ ਤੋਂ ਕਰਪਸ਼ਨ ਨਹੀਂ ਲਈ। ਕਿਸੇ ਸੈਕਟਰੀ, ਬੀਡੀਓ, ਪੰਜਾਹ ਪਿੰਡ ਸਰਪੰਚ ਨੇ ਪੰਜਾਹ ਪਿੰਡਾਂ ਦੇ, ਇੱਕ ਧੇਲਾ ਕਿਸੇ ਤੋਂ ਕੋਈ ਕਹਿ ਦੇ, ਮੈਂ ਇੱਥੇ ਨੀਵੇਂ ਥਾਂ ਬਹਿ ਕੇ ਪਾਣੀ ਭਰੂੰਗਾ। ਕਰਪਸ਼ਨ ਦੇ ਮੈਂ ਬਹੁਤ ਖਿਲਾਫ ਹਾਂ ਔਰ ਇਸੇ ਕਰਕੇ ਹੀ ਮਹਾਰਾਜ ਨੇ ਗੁੱਡੀ ਚਾੜ੍ਹੀ ਆ। ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀ ਕਲਾ ਹੋਵੇ।
ਫਿਰ ਐਸਾ ਕਿਹੜਾ ਕੰਮ ਅਹ, ਜਿਹੜਾ ਰਹਿ ਗਿਆ ਏ ਜਿਹੜਾ ਤੁਸੀਂ ਐਮਐਲਏ ਬਣ ਕੇ ਕਰਾਉਣਾ ਚਾਹੁੰਦੇ?
ਕਿ ਇੱਥੇ ਕਾਰ ਪਾਰਕਿੰਗ ਦਾ ਬੜਾ ਮੰਦਾ ਹਾਲ ਆ, ਬਾਜ਼ਾਰਾਂ ਚੋਂ ਲੰਘਿਆ ਨਹੀਂ ਜਾਂਦਾ। ਉਸ ਤੋਂ ਬਾਅਦ ਸ਼ਹਿਰ ਦੇ ਕਿਨਾਰੇ ਉੱਥੇ ਰੋਹੀ ਕੰਢੇ ਬੁਰਾ ਹਾਲ ਹੈ ਡੈਂਪ ਦਾ, ਜਿਹੜਾ ਉਹ ਸ਼ਹਿਰ ਨੂੰ ਬਦਬੂ ਆਉਂਦੀ ਆ ਤੇ ਘੇਰੇ ਘੇਰੇ ਆਬਾਦੀ ਆ, ਲੋਕਾਂ ਦਾ ਜੀਣਾ ਹਰਾਮ ਹੋਇਆ। ਉਹ ਜਿਹੜਾ ਡੈਂਪ ਹੈ ਇੱਥੋਂ ਚੁਕਾ ਕੇ ਉਹ ਬਾਹਰ ਜ਼ਿਲ੍ਹਾ ਪ੍ਰੀਸ਼ਦ ਦੀ ਜ਼ਮੀਨ ਆ, ਉੱਥੇ ਖੜਿਆ ਜਾਊਗਾ। ਉਸ ਤੋਂ ਅੱਗੇ ਜੇ ਤੁਰਾਂ, ਪਿੰਡ ਪਿੰਡ, ਗਲੀ ਗਲੀ, ਸ਼ਹਿਰ ਦੀ ਹਰ ਵਾਰਡ ਦੇ ਵਿੱਚ ਨਸ਼ੇ ਦਾ ਪਸਾਰਾ ਇੰਨਾ ਜ਼ਿਆਦਾ ਕਿ ਬਹੁਤ ਬੁਰਾ ਹਾਲ ਹੋਇਆ ਪਿਆ, ਬੱਚੇ ਮਰ ਗਏ, ਬੱਚਿਆਂ ਦੀਆਂ ਮਾਵਾਂ ਰੋਣ ਡਈਆਂ। ਇੱਥੇ ਹੈਲਥ ਦਾ ਬੜਾ ਮੰਦਾ ਹਾਲ ਆ। ਜਿੰਨੀਆਂ ਡਿਸਪੈਂਸਰੀਆਂ ਨੇ, ਉਹ ਹੈ ਤੇ ਡਿਸਪੈਂਸਰੀਆਂ ਨੇ, ਇਹਨਾਂ ਰੰਗ ਮਾਰ ਕੇ ਉੱਤੇ ਲਿਖਤਾ ਆਮ ਆਦਮੀ ਕਲੀਨਿਕ, ਵਿੱਚ ਡਾਕਟਰ ਨਹੀਂ ਹੈਗੇ, ਦਵਾਈ ਨਹੀਂ ਹੈਗੀ। ਪਿੰਡੋਂ ਪਿੰਡੀ ਬਹੁਤ ਮੰਦਾ ਹਾਲ ਆ, ਬੁਰਾ ਹਾਲ ਆ। ਹੈਲਥ ਤੋਂ ਬਾਅਦ ਜੇ ਪੜ੍ਹਾਈ ਤੇ ਆ ਜਾਈਏ, ਪੜ੍ਹਾਈ ਦੇ ਉੱਤੇ ਸਕੂਲਾਂ ਦੇ ਉੱਤੇ ਜਿੰਨਿਆਂ ਪਿੰਡਾਂ ਦੇ ਵਿੱਚ ਜਾ ਕੇ ਵੇਖੋ, ਇਹਨਾਂ ਨੇ ਮੱਥਿਆਂ ਤੇ ਮਾਰ ਕੇ ਰੰਗ ਉੱਤੇ ਲਿਖਤਾ ਸਿੱਖਿਆ ਕ੍ਰਾਂਤੀ। ਉਹ ਸਿੱਖਿਆ ਕ੍ਰਾਂਤੀ ਭਲਿਓ, ਉਹ ਸਿੱਖਿਆ ਕ੍ਰਾਂਤੀ ਇਹ ਹੈ ਕਿ ਤੁਸੀਂ ਆ ਬਾਥਰੂਮ ਬਣਾ ਲਓ ਤੇ ਬਾਹਰ ਕਲੀ ਮਾਰ ਕੇ ਉੱਤੇ ਲਿਖ ਦਿਓ ਆ ਸਿੱਖਿਆ ਕ੍ਰਾਂਤੀ ਤੇ ਆਮ ਆਦਮੀ ਪਾਰਟੀ ਤੇ ਫਲਾਂ ਢਮਕਾਣ।
ਉਹ ਜਾਣਦੇ ਉਹ ਪ੍ਰਿੰਸੀਪਲ ਨਹੀਂ ਹੈਗੇ, ਮਾਸਟਰ ਨਹੀਂ ਹੈਗੇ। ਇਹ ਜਿਹੜੀ ਆ ਸਾਰਾ ਜਿਹੜੀਆਂ ਖਾਮੀਆਂ ਉਹਨਾਂ ਨੂੰ ਮੈਂ ਪੂਰਾ ਕਰਾਂਗਾ। ਮੈਂ ਤੇ ਜੇ ਮੈਨੂੰ ਟਿਕਟ ਦਿੰਦੇ ਆ, ਮੈਂ ਵੀਰ ਜੀ ਮੈਂ ਘਰੋਂ ਦਸ ਹਜ਼ਾਰ ਵੋਟ ਆਪਣੀ ਪਰਸਨਲ ਲੈ ਕੇ ਚੱਲਦਾ, ਮੇਰੀ ਰਿਸ਼ਤੇਦਾਰੀ ਦੀ, ਮੇਰੇ ਸੱਜਣਾ ਦੀ। ਮੈਂ ਖਾਲਸਾ ਸਕੂਲ ਜਿਉਂ ਤੋਂ ਪੜ੍ਹਦਾ ਰਿਹਾ, ਕਬੱਡੀ ਖੇਡਦਾ ਰਿਹਾ, ਮੈਂ ਕਬੱਡੀ ਦਾ ਵੀ ਆਲ ਇੰਡੀਆ ਇੰਟਰਵਰਸਿਟੀ ਦੋ ਵਾਰ ਖੇਡ ਕੇ ਆਇਆ, ਬੀੜ ਸਾਹਿਬ ਕਾਲਜ ਪੜ੍ਹਿਆ ਵਾਂ। ਮੇਰੀ ਸੱਜਣਤਾ ਹੀ ਛੋਟੇ ਹੁੰਦਿਆਂ ਤੋਂ। ਮੈਂ ਕੰਬਾਈਨ ਵੀਹ ਸਾਲ ਚਲਾਈ ਹੈ ਲੋਕਾਂ ਦੇ, ਮੈਂ ਖੇਤਾਂ 'ਚ ਜਾ ਕੇ ਮੈਨੂੰ ਤੇ ਲੋਕਾਂ ਦੇ ਨਿਆਣਿਆਂ ਦਾ ਵੀ ਪਤਾ ਕਿਹਦੀ ਕਿੰਨੀ ਜ਼ਮੀਨ ਆ, ਔਰ ਲੋਕਾਂ ਦੇ ਵਿੱਚ ਰਿਹਾ। ਉਦੋਂ ਮਗਰੋਂ ਜੇ ਨੇਤਾਗਿਰੀ ਚ ਆਏ ਆ ਤੇ ਮੈਂ ਉਦੋਂ ਦੀ ਲੋਕਾਂ ਦੀ ਸੇਵਾ ਕਰਦਾ ਆ, ਔਰ ਹਰ ਗਲੀ ਦਾ, ਹਰ ਬੂਥ ਦਾ ਮੈਨੂੰ ਪਤਾ ਕਿਹਦਾ ਕੀ ਹੋ ਰਿਹਾ, ਕਿੱਥੇ ਕੀ ਆ। ਇਸ ਕਰਕੇ ਵਾਹਿਗੁਰੂ ਦੀ ਕਿਰਪਾ ਹੈ, ਚੜ੍ਹਦੀ ਕਲਾ ਹੋਵੇਗੀ। ਬੜੀ ਮਾਰਜਨ ਦੇ ਨਾਲ ਜਿੱਤ ਕੇ ਇਹ ਜਿਹੜੀ ਟਿਕਟ ਆ, ਇਹ ਸਾਡੇ ਪ੍ਰਧਾਨ ਜੀ ਰਾਜਾ ਵੜਿੰਗ ਜੀ ਔਰ ਸਾਡੇ ਨੇਤਾ ਜੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੇ ਝੋਲੀ ਦੇ ਵਿੱਚ ਪਾਵਾਂਗੇ। ਵੇਖੋ, ਇਹ ਜਿਹੜੀ ਹੈ ਹੁਣ ਜਿਹੜੀ ਆ ਆਮ ਪਾਰਟੀ ਸਰਕਾਰ ਹੈ, ਸੰਵਿਧਾਨ ਨੂੰ ਇਹ ਬੜਾ ਖਰਾਬ ਕਰ ਕਰਨ ਡਈ ਹੈ। ਤੇ ਸਾਡੇ ਬਾਬਾ ਸਾਹਿਬ ਅੰਬੇਦਕਰ ਜੀ ਨੇ ਸੰਵਿਧਾਨ ਸਾਡਾ ਤਿਆਰ ਕੀਤਾ ਹੈ ਔਰ ਬੜੀ ਮਿਹਨਤ ਨਾਲ ਕੀਤਾ ਹੈ, ਔਰ ਇਹ ਜਿਹੜੇ ਲੋਕ ਹੈਗੇ ਆਮ ਪਾਰਟੀ ਵਾਲੇ, ਉਹਨੂੰ ਖਰਾਬ ਕਰਨ ਤੇ ਤੁਲੇ ਹੋਏ। ਬੀਜੇਪੀ ਵੀ ਜਿਹੜੀ ਆ ਉਹ ਸੰਵਿਧਾਨ ਨੂੰ ਖਰਾਬ ਕਰਨ ਤੇ ਤੁਲੀ ਹੋਈ ਆ। ਐਸੀ ਗੱਲ ਨਹੀਂ ਹੋਊਗੀ, ਵਾਹਿਗੁਰੂ ਕਿਰਪਾ ਕਰੇ। ਇਹ ਜਿਹੜਾ ਐਸੀ ਵਰਗ ਦਾ ਵਾ, ਵੇਖੋ ਜੀ, ਇਹ ਤੇ ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੌਮ ਹੈ, ਰੰਗਰੇਟੇ ਗੁਰੂ ਕੇ ਬੇਟੇ। ਇਹ ਹੀ ਜੇ ਇਹ ਨਾ ਹੋਣ ਕੋਈ ਕੌਮ ਨਾ ਹੋਵੇ। ਜੱਟ ਸਿੱਖ ਵੀ ਜਿਹੜੇ ਚੱਲਦੇ ਨੇ, ਇਹਨਾਂ ਤੋਂ ਬਿਨਾਂ ਨਹੀਂ ਚੱਲ ਸਕਦੇ, ਇਹਨਾਂ ਤੋਂ ਬਿਨਾਂ ਨਹੀਂ ਗਤੀ ਚੱਲ ਸਕਦੀ। ਪਰ ਸਭ ਤੋਂ ਪਹਿਲੋਂ ਧਿਆਨ ਜਿਹੜਾ ਐਸੀ ਵਰਗ ਦਾ ਦੇਣਾ ਚਾਹੀਦਾ ਵਾ, ਇਹਨਾਂ ਦੀ ਪੜ੍ਹਾਈ ਦਾ ਦੇਣਾ ਚਾਹੀਦਾ, ਇਹਨਾਂ ਦੀ ਹੈਲਥ ਦਾ ਦੇਣਾ ਚਾਹੀਦਾ। ਉਹ ਬੜਾ ਬੁਰਾ ਹਾਲ ਜੇ ਐਸੀ ਪਰਿਵਾਰਾਂ ਦਾ, ਮੈਨੂੰ ਪਤਾ ਜੇ ਬੜਾ ਮੰਦਾ ਹਾਲ ਹੈ। ਵਾਹਿਗੁਰੂ ਕਿਰਪਾ ਕਰੇ, ਜੇ ਕਦੀ ਪਾਵਰ ਚਾਵਾਂ ਤੇ ਮੈਂ ਸੱਚ ਜਾਣਿਓ ਰੱਬ ਤੋਂ ਇਹੀ ਮੰਗਾਂ ਕਿ ਯਾਰ ਇੱਕ ਤੇ ਗਰੀਬੀ ਦੂਰ ਕਰ ਦੇ, ਬਸ ਹੋਰ ਕੁਛ ਨਹੀਂ ਚਾਹੀਦਾ।
ਸਤਿ ਸ਼੍ਰੀ ਅਕਾਲ ਦੋਸਤੋ, R P D twenty four ਤੇ ਤੁਹਾਡਾ ਸਵਾਗਤ ਹੈ। ਪੰਜਾਬ ਸਰਕਾਰ ਵੱਲੋਂ ਹਲਕਾ ਤਰਨਤਾਰਨ ਦੀ ਸੀਟ, ਵਿਧਾਨ ਸਭਾ ਦੀ ਸੀਟ ਖਾਲੀ ਐਲਾਨਣ ਤੋਂ ਬਾਅਦ ਸਿਆਸੀ ਸਰਗਰਮੀਆਂ ਤੇਜ਼ ਹੋ ਚੁੱਕੀਆਂ ਨੇ ਹਲਕਾ ਤਰਨਤਾਰਨ ਦੇ ਵਿੱਚ ਤੇ ਵੱਖ-ਵੱਖ ਪਾਰਟੀਆਂ ਵੱਲੋਂ ਜ਼ਿਮਨੀ ਚੋਣਾਂ ਦੀ ਤਿਆਰੀ ਕੀਤੀ ਜਾ ਰਹੀ ਹੈ। ਭਾਰਤੀ ਚੋਣ ਕਮਿਸ਼ਨ ਵੱਲੋਂ ਛੇ ਮਹੀਨੇ ਦੇ ਅੰਦਰ ਅੰਦਰ ਇਹ ਚੋਣ ਕਰਵਾਈ ਜਾਣੀ ਹੈ, ਪਰ ਤਿਆਰੀਆਂ ਹੁਣ ਤੋਂ ਹੀ ਸ਼ੁਰੂ ਨੇ। ਉਮੀਦਵਾਰ ਆਪੋ ਆਪਣੀ ਦਾਅਵੇਦਾਰੀ ਪੇਸ਼ ਕਰ ਰਹੇ ਨੇ। ਇਸੇ ਤਰ੍ਹਾਂ ਕਾਂਗਰਸ ਪਾਰਟੀ ਤੋਂ ਸਾਡੇ ਨਾਲ ਮੌਜੂਦ ਨੇ ਚੇਅਰਮੈਨ ਰਣਜੀਤ ਸਿੰਘ ਰਾਣਾ ਗੰਡੀਵਿੰਡ, ਜੋ ਲੰਮੇ ਸਮੇਂ ਤੋਂ ਕਾਂਗਰਸ ਪਾਰਟੀ ਦੇ ਨਾਲ ਵਰਕਰ ਦੇ ਤੌਰ ਤੇ ਜੁੜੇ ਰਹੇ ਔਰ ਵੱਖ-ਵੱਖ ਅਹੁਦਿਆਂ ਤੇ ਵੀ ਰਹੇ ਔਰ ਬਲਾਕ ਸੰਮਤੀ ਦੇ ਚੇਅਰਮੈਨ ਵੀ ਰਹੇ। ਹੁਣ ਇਸ ਵਕਤ ਉਹਨਾਂ ਵੱਲੋਂ ਵਿਧਾਨ ਸਭਾ ਚੋਣਾਂ ਦੇ ਵਿੱਚ ਜਿਹੜੀ ਜ਼ਿਮਨੀ ਚੋਣ ਹੋਣ ਜਾ ਰਹੀ ਹੈ ਤਰਨਤਾਰਨ ਤੋਂ, ਉਸ ਦੇ ਵਿੱਚ ਆਪਣੀ ਉਮੀਦਵਾਰੀ ਪੇਸ਼ ਕੀਤੀ ਹੈ, ਦਾਅਵੇਦਾਰੀ ਪੇਸ਼ ਕੀਤੀ ਹੈ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਸਭ ਤੋਂ ਪਹਿਲਾਂ ਸਵਾਗਤ ਕਰਦੇ ਆ ਰਾਣਾ ਜੀ ਤੁਹਾਡਾ ਸਾਡੇ ਚੈਨਲ ਤੇ।
ਮੈਂ ਜੀ ਕਾਂਗਰਸ ਦਾ ਇੱਕ ਥਰਡੇ ਲੈਵਲ ਦਾ ਵਰਕਰ ਹੋਣ ਤੇ ਅੱਜ ਬਹੁਤ ਮੈਂ ਮੇਰਾ ਮਨ ਖੁਸ਼ ਆ ਕਿ ਮੇਰੇ ਵਰਗੇ ਵਰਕਰ ਦੀ ਤੁਸੀਂ ਅੱਜ ਇੰਟਰਵਿਊ ਲੈਣ ਆਏ ਜੇ। ਮੈਂ ਬਹੁਤ ਤੁਹਾਡਾ ਦਿਲੀ ਧੰਨਵਾਦ ਕਰਦਾ, ਤੁਹਾਡੇ ਚੈਨਲ ਦਾ ਬਹੁਤ ਦਿਲੀ ਧੰਨਵਾਦ।
ਰਾਣਾ ਜੀ, ਵਰਕਰ ਦੀ ਗੱਲ ਕਰਦੇ ਹੋ, ਕੋਈ ਵੀ ਪਾਰਟੀ ਜਿਹੜੀ ਹੁੰਦੀ ਹੈ ਉਸ ਦੀ ਰੀੜ੍ਹ ਦੀ ਹੱਡੀ ਹੁੰਦੇ ਨੇ ਵਰਕਰ, ਜਿਸ ਦੇ ਸਿਰ ਤੇ ਕੋਈ ਵੀ ਪਾਰਟੀ ਚੱਲਦੀ ਹੈ। ਫਿਰ ਆਪਣੇ ਆਪ ਨੂੰ ਇੰਨਾ ਨਿਮਾਣਾ ਕਿਉਂ ਦਰਸਾ ਰਹੇ ਹੋ?
ਅਸੀਂ ਹੈ ਹੀ ਵਰਕਰ ਹਾਂ ਜੀ। ਵਰਕਰ ਤਾਂ ਤੁਹਾਨੂੰ ਦੱਸਣ ਲੱਗਿਆ, ਜਿਉਂ ਦੇਸ਼ ਆਜ਼ਾਦ ਹੋਇਆ ਔਰ ਕਾਂਗਰਸ ਪਾਰਟੀ ਦਾ ਝੰਡਾ ਸਾਡੇ ਪਰਿਵਾਰ ਨੇ ਬੁਲੰਦ ਰੱਖਿਆ ਹੈ ਪੀੜ੍ਹੀ ਦਰ ਪੀੜ੍ਹੀ। ਮੇਰੇ ਦਾਦਾ ਜੀ ਮੇਰੇ ਜੰਮਣ ਤੋਂ ਪਹਿਲਾਂ ਸਰਦਾਰ ਗੁਰਦਿਆਲ ਸਿੰਘ ਢਿੱਲੋਂ ਜੀ ਦੇ ਨਾਲ ਉਹਨਾਂ ਨੇ ਕੰਮ ਕੀਤਾ, ਜਿਹੜੇ ਇੰਡੀਆ ਦੇ ਸਪੀਕਰ ਸਨ ਔਰ ਵਰਲਡ ਦੇ ਸਪੀਕਰਾਂ ਦੇ ਪ੍ਰੈਜ਼ੀਡੈਂਟ ਵੀ ਰਹੇ। ਮੇਰੇ ਪਿਤਾ ਜੀ ਉਹਨਾਂ ਤੋਂ ਬਾਅਦ ਆਏ, ਉਹਨਾਂ ਗੰਡੀਵਿੰਡ ਪਿੰਡ ਦੇ ਦਸ ਸਾਲ ਸਰਪੰਚ ਰਹੇ ਔਰ ਨਿਸ਼ਕਾਮ ਸੇਵਾ ਜਿਹੜੀ ਪਿੰਡ ਦੀ ਵੀ ਕੀਤੀ ਔਰ ਕਾਂਗਰਸ ਪਾਰਟੀ ਦੀ ਵੀ ਕੀਤੀ। ਉਸ ਤੋਂ ਮਗਰੋਂ ਜੇ ਮੇਰੀ ਟਰਮ ਆਈ, ਜਦੋਂ ਮੈਂ ਵੀ ਆਪਣਾ ਪਿੰਡ ਗੰਡੀਵਿੰਡ, ਮੇਰਾ ਪਿੰਡ ਜਿਹੜਾ ਪੰਤਾਲੀ ਸੌ ਵੋਟ ਦਾ ਪਿੰਡ ਆ, ਪੰਜ ਬੂਥਾਂ ਦਾ ਪਿੰਡ ਆ ਔਰ ਗੰਡੀਵਿੰਡ ਬਲਾਕ ਚੋਂ ਕੀ ਤਰਨਤਾਰਨ ਬਲਾਕ ਚੋਂ ਤਕਰੀਬਨ ਵੱਡਾ ਪਿੰਡ ਆ ਇਹ, ਔਰ ਉੱਥੇ ਕਾਂਗਰਸ ਦਾ ਝੰਡਾ ਜਿਹੜਾ ਉਹ ਮੈਂ ਤੇ ਮੇਰੇ ਪਿਓ ਦਾਦਿਆਂ ਨੇ ਬੁਲੰਦ ਰੱਖਿਆ ਵਾ। ਮੈਂ ਆਪਦਾ ਜੇ ਡਾਟਾ ਤੁਹਾਨੂੰ ਦਵਾਂ, ਮੈਂ ਉੱਥੋਂ ਚਾਰ ਵਾਰ ਇਲੈਕਸ਼ਨਾਂ ਲੜ ਕੇ ਔਰ ਗੁਰੂ ਸਾਹਿਬ ਦੀ ਇੰਨੀ ਕਿਰਪਾ ਵੀ ਮੇਰੇ ਪਿੰਡ ਦੇ ਜਿਹੜੇ ਭਰਾ ਮੇਰੇ ਆ, ਜਿੰਨੇ ਲੋਕ ਨੇ ਉਹਨਾਂ ਦੇ ਉਹਨਾਂ ਦੇ ਵਿੱਚ ਹੀ ਰੱਬ ਵਸਿਆ। ਮੇਰੇ ਵਰਗੇ ਬੰਦੇ ਨੂੰ ਉਹਨਾਂ ਸਰਬਸੰਮਤੀ ਦੇ ਨਾਲ ਜਿਹੜੀਆਂ ਇਲੈਕਸ਼ਨਾਂ ਸਾਰੀਆਂ ਲੜਾ ਕੇ ਹੁਣ ਮੈਂ ਬਲਾਕ ਸੰਮਤੀ ਗੰਡੀਵਿੰਡ ਦਾ ਚੇਅਰਮੈਨ ਵਜੋਂ ਕੰਮ ਕਰ ਰਿਹਾ ਔਰ ਸੱਚੇ ਪਾਤਸ਼ਾਹ ਦੀ ਕਿਰਪਾ ਹੈ, ਗਾਂਹ ਜਿਹੜਾ ਮੇਰਾ ਬੇਟਾ ਹੈ ਉਹ ਬਲਾਕ ਗੰਡੀਵਿੰਡ ਦਾ ਪ੍ਰੈਜ਼ੀਡੈਂਟ ਹੈ ਜਗਮੀਤ ਢਿੱਲੋਂ, ਔਰ ਨਾਲ ਪੰਜਾਬ ਕਾਂਗਰਸ ਦਾ ਸਪੋਕਸ ਪਰਸਨ ਹੈ ਔਰ ਕਾਂਗਰਸ ਦਾ ਝੰਡਾ ਬੁਲੰਦ ਕਰਨ ਵਾਸਤੇ ਸੇਵਾ ਦਿਨ ਪਰ ਦਿਨ ਕਰ ਰਹੇ ਹਾਂ।
ਰਾਣਾ ਜੀ, ਤੁਸੀਂ ਸਰਬਸੰਮਤੀਆਂ ਦੀ ਗੱਲ ਕੀਤੀ ਹੈ। ਬਹੁਤੀ ਵਾਰ ਜਦੋਂ ਸਰਕਾਰ ਹੁੰਦੀ ਹੈ ਤਾਂ ਆਮ ਹੀ ਲੋਕਾਂ ਦੇ ਵਿੱਚ ਗੱਲ ਪ੍ਰਚਲਿਤ ਹੋ ਜਾਂਦੀ ਹੈ ਕਿ ਸਰਬਸੰਮਤੀ ਨਹੀਂ ਸਬਰਸੰਮਤੀ ਹੋਈ ਹੈ, ਕਿਉਂਕਿ ਦੂਸਰੇ ਉਮੀਦਵਾਰ ਨੂੰ ਖੜਨ ਨਹੀਂ ਦਿੱਤਾ ਜਾਂਦਾ। ਕਿਤੇ ਇਹ ਇਸ ਤਰੀਕੇ ਦੀ ਸਰਬਸੰਮਤੀ ਤਾਂ ਨਹੀਂ ਰਹੀ?
ਜਿੰਨੀਆਂ ਨਾ ਜੀ ਨਾ, ਜਾ ਕੇ ਪਿੰਡੋਂ ਪੁੱਛੋ ਮੇਰਿਓਂ, ਇਹੋ ਜਿਹੀ ਕੋਈ ਗੱਲ ਨਹੀਂ। ਮੈਨੂੰ ਲੋਕਾਂ ਨੇ ਆਪ ਚੁਣਿਆ। ਮੇਰੇ ਅੱਗੇ ਮਤਲਬ ਵੀ ਹਰ ਬੰਦੇ ਨੇ ਮੈਨੂੰ, ਹਰ ਪਾਰਟੀ ਨੇ ਕਿਹਾ ਨਹੀਂ ਯਾਰ ਤੂੰ ਬਣ, ਤੇਰੇ ਅੱਗੇ ਅਸੀਂ ਨਹੀਂ ਖਲੋਣਾ, ਤੂੰ ਸਾਡਾ ਭਰਾ ਆ। ਉਹ ਕਿਸੇ ਨੇ ਵੱਡਾ ਭਰਾ ਮੰਨਿਆ, ਕਿਸੇ ਨੇ ਛੋਟਾ ਭਰਾ ਮੰਨ ਕੇ ਇਹੋ ਜਿਹੇ ਕੋਈ ਕਾਗਜ਼ ਕਿਸੇ ਦੇ ਰਿਜੈਕਟ ਨਹੀਂ ਕਰਾਏ।
ਕਿਸੇ ਦਾ ਕੋਈ ਧੱਕਾ ਨਹੀਂ ਕੀਤਾ, ਸਰਬਸੰਮਤੀ ਸਰਬਸੰਮਤੀ।
ਤੇ ਕੰਮ ਕਿਹੋ ਜਿਹੇ ਕਰਵਾਏ ਫਿਰ ਤੁਸੀਂ? ਤੁਹਾਡੇ ਸਿਰਫ ਰਿਸ਼ਤੇਦਾਰੀ ਜਾਂ ਭੈਣ ਭਰਾ ਮੰਨ ਕੇ ਹੀ ਜਿਤਾਉਂਦੇ, ਸਰਬਸੰਮਤੀ ਦਿੰਦੇ ਰਹੇ ਲੋਕ, ਜਾਂ ਤੁਹਾਡੇ ਕੰਮਾਂ ਨੂੰ ਪਹਿਲ ਸੀ?
ਕੰਮ ਇਸ ਤਰ੍ਹਾਂ ਜੀ, ਮੇਰੇ ਦਾਦਾ ਜੀ ਨੇ ਕੰਮ ਕੀਤਾ, ਮੇਰੇ ਪਿਤਾ ਜੀ ਨੇ ਦਸ ਸਾਲ ਕੰਮ ਕੀਤਾ, ਮੈਂ ਜਿੰਨੀਆਂ ਇਲੈਕਸ਼ਨਾਂ ਲੜੀਆਂ ਮੈਂ ਕੰਮ ਕੀਤਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡੇ ਪਰਿਵਾਰ 'ਚ ਅਸੀਂ ਕਦੀ ਕਿਸੇ ਅਫਸਰ ਨੂੰ ਪੈਸਾ ਨਹੀਂ ਦਵਾਇਆ। ਇੱਕ ਜਿਹੜਾ ਪੈਸਾ ਦਵਾਉਣਾ ਨਾ, ਉਹ ਦਲਾਲਪੁਣਾ ਹੁੰਦਾ। ਔਰ ਸਾਨੂੰ ਮਾਣ ਆ, ਅਸੀਂ ਜਿੰਨਾ ਕੰਮ ਕਰਾਇਆ ਫ੍ਰੀ 'ਚ ਲੋਕਾਂ ਦੀ ਸੇਵਾ ਕੀਤੀ ਆ। ਕੋਲੋਂ ਭਾਵੇਂ ਕਿਸੇ ਨੂੰ ਚਾਹ ਪਿਆਤੀ ਹੋਵੇ, ਪਰ ਕਦੀ ਕਿਸੇ ਤੋਂ ਚਾਹ ਦਾ ਕੱਪ ਵੀ ਨਹੀਂ ਪੀਤਾ। ਇਹ ਜਿਹੜੀ ਸਾਡੇ ਵੱਡੀ ਜਿਹੜੀ ਹੈ ਪਰਮੇਸ਼ਰ ਦੀ ਸਾਡੇ ਉੱਤੇ ਇਹ ਕਿਰਪਾ ਹੈ ਕਿ ਅਸੀਂ ਦਲਾਲਪੁਣਾ ਨਹੀਂ ਕੀਤਾ। ਚਾਹੇ ਪੁਲਿਸ ਅਫਸਰ ਹੋਵੇ, ਚਾਹੇ ਕੋਈ ਬੀਡੀਓ ਹੋਵੇ, ਚਾਹੇ ਤਹਿਸੀਲਦਾਰ ਹੋਵੇ, ਚਾਹੇ ਕੋਈ ਬਿਜਲੀ ਦਾ ਕੋਈ ਅਫਸਰ ਹੋਵੇ, ਕਦੀ ਕਿਸੇ ਨੂੰ ਪੈਸੇ ਦੇ ਕੇ ਨਹੀਂ ਕੰਮ ਕਰਾਇਆ। ਇਸ ਕਰਕੇ ਲੋਕ ਪਿਆਰ ਕਰਦੇ ਆ। ਜਿਹੜਾ ਕੋਈ ਗਰੀਬ ਗੁਰਬਾ, ਬੜੀ ਗੁਰਬਤ ਆ ਸਾਡੇ ਪਿੰਡ ਵੀ, ਜਿਹੜੇ ਕੋਈ ਲੋਕ ਆਉਂਦੇ ਆ, ਜਿਸ ਤਰ੍ਹਾਂ ਕਿ ਜੇ ਕੋਈ ਲੋਕ ਕਈ ਗਰੀਬ ਜਿਨ੍ਹਾਂ ਦੇ ਦੇਹਾਂਤ ਹੋ ਜਾਂਦਾ, ਉਹਨਾਂ ਦੀ ਹੈਲਪ ਵੀ ਕਰੀਦੀ ਆ। ਉਹਨਾਂ ਦੇ ਵਿਚਾਰਿਆਂ ਦੇ ਕਈ ਵਾਰ ਇੱਥੋਂ ਤੱਕ ਇੱਥੇ ਲੋਕ ਵਿਚਾਰੇ ਲੋਕਾਂ ਦੇ ਘਰਾਂ 'ਚ ਆਟਾ ਨਹੀਂ ਹੈਗਾ, ਔਰ ਜੇ ਕੋਈ ਦੇਹਾਂਤ ਹੋ ਜਾਂਦਾ ਲੱਕੜ ਨਹੀਂ ਹੈਗੀ ਸੰਸਕਾਰ ਕਰਨ ਨੂੰ। ਇਹੋ ਜਿਹੀਆਂ ਗੱਲਾਂ ਕਰਕੇ ਜਿਹੜਾ ਅਸੀਂ ਤੇ ਵੇਖੋ ਬਹੁਤ ਵੱਡੇ ਨਹੀਂਗੇ, ਪਰ ਸਾਡੀ ਦਲੀਲ ਵੱਡੀ ਆ, ਦਿਲ ਵੱਡਾ ਆ। ਅਸੀਂ ਕਦੀ ਆਪਦੇ ਘਰ ਆਏ ਨੂੰ ਕਦੀ ਗਰੀਬ ਗੁਰਬੇ ਨੂੰ ਵੀ ਨਹੀਂ ਮੋੜਿਆ। ਉਹਦੇ ਨਾਲ ਵੇਖ ਕੇ ਉਹਦੇ ਦੁੱਖ 'ਚ ਦੁੱਖ ਸਾਂਝਾ ਕਰੀਦਾ, ਉਹਦੇ ਸੁੱਖ 'ਚ ਸੁੱਖ ਸਾਂਝਾ ਕਰੀਦਾ। ਇਸੇ ਕਰਕੇ ਲੋਕ ਪਿਆਰ ਕਰਦੇ। ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ ਹੈ।
ਰਾਣਾ ਜੀ, ਵੱਡਾ ਸਿਆਸੀ ਪਰਿਵਾਰ ਹੈ ਤੁਹਾਡਾ, ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ, ਔਰ ਤੁਹਾਡੀ ਵੀ ਹੁਣ ਉਮਰ ਕਾਫੀ ਹੋ ਚੁੱਕੀ ਹੈ ਔਰ ਸਿਆਸੀ ਸਫ਼ਰ ਹੈ ਜਿਹੜਾ ਕਾਫੀ ਲੰਮਾ ਹੋ ਚੁੱਕਾ, ਫਿਰ ਟਿਕਟ ਹੋਣੀ ਕਿਉਂ ਮੰਗ ਰਹੇ ਹੋ?
ਕਾਂਗਰਸ ਦੀ ਟਿਕਟ ਵੇਖੋ ਜੀ, ਮੈਂ ਬਾਰਾਂ ਚ ਵੀ ਅਪਲਾਈ ਕੀਤੀ ਸੀ। ਅਗਨੀਹੋਤਰੀ ਸਾਹਿਬ ਜਦੋਂ ਇੱਥੇ ਆਏ, ਚਲੋ ਉਦੋਂ ਮੈਂ ਮੇਰੀ ਉਮਰ ਬਹੁਤ ਕਾਫੀ ਛੋਟੀ ਸੀ, ਅਗਨੀਹੋਤਰੀ ਸਾਹਿਬ ਦੇ ਬਰਾਬਰ। ਸਤਾਰਾਂ ਚ ਵੀ ਮੈਂ ਅਪਲਾਈ ਕੀਤੀ ਸੀ। ਮੁੜ ਕੇ ਕੈਪਟਨ ਸਾਹਿਬ ਨੇ ਸਾਨੂੰ ਅਗਨੀਹੋਤਰੀ ਸਾਹਿਬ ਨੂੰ ਦਿੱਲੀ ਸੱਦ ਕੇ ਉਹਨਾਂ ਕਿਹਾ, ਨਹੀਂ ਬੇਟਾ, ਅਗਨੀਹੋਤਰੀ ਸਾਹਿਬ ਦੀ ਮਦਦ ਕਰ, ਇਹਨਾਂ ਦੀ ਏਜ ਹੈ, ਇਹਨਾਂ ਨੇ ਬਣਨਾ ਤੇ ਤੇਰੀ ਵਾਲੀ ਵਾਰੀ ਫੇਰ ਆਉਣੀ। ਅਸੀਂ ਫੇਰ ਹੁਣ ਜਦੋਂ ਆ ਬਾਈ ਦੀ ਇਲੈਕਸ਼ਨ ਫੇਰ ਦੁਬਾਰਾ ਆਈ ਆ, ਉਸ ਤੋਂ ਬਾਅਦ ਆ ਜਦੋਂ ਇੱਥੇ ਘਰ ਕਰ ਚੁੱਕੇ ਸਨ ਅਗਨੀਹੋਤਰੀ ਸਾਹਿਬ ਐਮ ਐਲ ਏ ਬਣ ਕੇ, ਫਿਰ ਅਸੀਂ ਉਸ ਵਾਰ ਮੈਂ ਅਪਲਾਈ ਨਹੀਂ ਕੀਤਾ ਕਿਉਂਕਿ ਅਗਨੀਹੋਤਰੀ ਸਾਹਿਬ ਮੌਜੂਦਾ ਐਮ ਐਲ ਏ ਸਨ ਔਰ ਸਾਨੂੰ ਵੀ ਪਤਾ ਹੈ ਸਾਡੇ ਇੰਚਾਰਜ ਸਾਹਿਬ ਨੇ, ਨਾਲ ਇੰਚਾਰਜ ਵੀ ਨੇ ਆ ਗਏ ਨੇ। ਇੱਕ ਬੇਵਕੂਫੀ ਹੁੰਦੀ ਹੈ ਕਿ ਜੇ ਫੇਰ ਵੀ ਮੈਂ ਐਵੇਂ ਹੀ ਮੰਗਦਾ ਰਹਿੰਦਾ। ਬਾਈ 'ਚ ਬਿਲਕੁਲ ਟਿਕਟ ਨਹੀਂ ਮੰਗੀ। ਹੁਣ ਉਹਨਾਂ ਦਾ ਦੇਹਾਂਤ ਹੋ ਗਿਆ ਬਾਈ ਤੋਂ ਬਾਅਦ।
ਵਾਹਿਗੁਰੂ ਸੱਚੇ ਪਾਤਸ਼ਾਹ ਜਿਹੜਾ ਇਹ ਕੰਮ ਹੋਇਆ ਉਹ ਕਿਸੇ ਨਾਲ ਨਾ ਕਰੇ। ਇੱਥੇ ਬੰਦਾ ਸਦਾ ਨਹੀਂ ਆਉਂਦਾ। ਹੁਣ ਸੋਹਲ ਸਾਹਿਬ ਆਏ ਹੀ ਐਮ ਐਲ ਏ ਬਣ ਕੇ, ਉਹ ਵੀ ਚਲੇ ਗਏ ਨੇ ਇਸ ਦੁਨੀਆ ਤੋਂ। ਕਿਸੇ ਨੂੰ ਕੋਈ ਪਤਾ ਨਹੀਂ ਕਦੋਂ ਕਿੰਨੇ ਚਲੇ ਜਾਣਾ, ਪਰ ਆਪਾਂ ਸੁੱਖ ਮੰਗਦੇ ਹਾਂ। ਅੱਜ ਜਿਹੜੀ ਤਰਨਤਾਰਨ ਦੀ ਸੀਟ ਖਾਲੀ ਹੋਈ ਆ, ਇਹਦੇ ਉੱਤੇ ਮੈਂ ਤਾਂ ਆਪਣਾ ਹੱਕ ਰੱਖਦਾ ਕਿ ਅਸੀਂ ਪੁਰਾਣਾ ਜੱਦੀ ਪੁਰਖੀ ਜਿਹੜਾ ਜਿਉਂ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਕਾਂਗਰਸ ਨਾਲ ਜੁੜੇ ਆ, ਕਦੀ ਵੀ ਐਂ ਦੀ ਐ ਨਹੀਂ ਹੋਏ। ਔਰ ਪਿੰਡ 'ਚ ਬੈਠੇ ਆ, ਗੰਡੀਵਿੰਡ ਪਿੰਡ ਦੇ ਵਿੱਚ ਬੈਠਾ ਮੈਂ, ਨਾ ਅੰਮ੍ਰਿਤਸਰ ਰਹਿਣਾ ਵਾਂ ਨਾ ਮੈਂ ਚੰਡੀਗੜ੍ਹ ਰਹਿਣਾ, ਉੱਥੇ ਬੈਠਾ ਲੋਕਾਂ ਦੀ ਸੇਵਾ ਦੇ ਵਿੱਚ ਰਹਿਣਾ। ਇਸ ਕਰਕੇ ਮੈਂ ਆਪਣਾ ਹੱਕ ਸਮਝਦਾ ਕਿ ਮੈਂ ਦੋ ਨੰਬਰ ਦੀ ਸੀਟ ਜਿਹੜੀ ਹੈ ਇੱਕ ਬਲਾਕ ਸੰਮਤੀ ਦੇ ਚੇਅਰਮੈਨ ਦੀ, ਉਹ ਮੈਂ ਸਰ ਕਰ ਲਈ ਆ। ਮੇਰੀ ਅਗਲੀ ਪੌੜੀ ਐਮ ਐਲ ਏ ਦੀ ਹੈ, ਕਿਉਂਕਿ ਥੱਲੜੀਆਂ ਇਲੈਕਸ਼ਨਾਂ ਮੈਂ ਸਾਰੀਆਂ ਲੜ ਚੁੱਕਾ ਹਾਂ, ਮੇਰਾ ਪਰਿਵਾਰ ਲੜ ਚੁੱਕਾ ਹੈ। ਉਹ ਸਾਰੀਆਂ ਲੜਨ ਤੋਂ ਬਾਅਦ ਹੁਣ ਸਾਡਾ ਜਿਹੜਾ ਇੱਕ ਮੁੱਖ ਮਕਸਦ ਹੈ ਵੀ ਜਿਹੜਾ ਹੁਣ ਐਮ ਐਲ ਏ ਦੀ ਆ ਟਿਕਟ ਆ, ਇਹਦੇ ਵਿੱਚ ਵੀ ਜਾ ਕੇ ਅਸੀਂ ਲੋਕਾਂ ਦੀ ਸੇਵਾ ਕਰਨੀ ਆ, ਕਿਸ ਤਰ੍ਹਾਂ ਕਰੀਏ। ਔਰ ਇਹ ਵੀ ਗੱਲ ਆ ਕਿ ਜਿੱਦਣ ਮੈਨੂੰ ਉੱਥੇ ਤਾਂ ਬਲਾਕ ਸੰਮਤੀ ਦੀ ਸੀਟ ਤੇ ਬਿਠਾਇਆ, ਮੇਰੇ ਪਿਤਾ ਜੀ ਵੀ ਨਾਲ ਹੀ, ਅਗਨੀਹੋਤਰੀ ਸਾਹਿਬ ਵੀ ਨਾਲ ਸੀ। ਉਹਨਾਂ ਇੱਕ ਹਦਾਇਤ ਕੀਤੀ ਸੀ, ਕਾਕਾ ਆਹ ਪੱਗ ਜਿਹੜੀ ਆ ਸਾਡੀ ਪੱਗ ਹੀ ਇਹ ਤੇਰੇ ਸਿਰ ਤੇ ਰੱਖਤੀ ਹੂੰ, ਵੇਖੀ ਕਿਤੇ ਦਾਗੀ ਨਾ ਕਰੀਂ। ਹਿੱਕ ਤੇ ਹੱਥ ਮਾਰ ਕੇ ਕਹਿਣਾ, ਕਦੀ ਕਿਸੇ ਤੋਂ ਕਰਪਸ਼ਨ ਨਹੀਂ ਲਈ। ਕਿਸੇ ਸੈਕਟਰੀ, ਬੀਡੀਓ, ਪੰਜਾਹ ਪਿੰਡ ਸਰਪੰਚ ਨੇ ਪੰਜਾਹ ਪਿੰਡਾਂ ਦੇ, ਇੱਕ ਧੇਲਾ ਕਿਸੇ ਤੋਂ ਕੋਈ ਕਹਿ ਦੇ, ਮੈਂ ਇੱਥੇ ਨੀਵੇਂ ਥਾਂ ਬਹਿ ਕੇ ਪਾਣੀ ਭਰੂੰਗਾ। ਕਰਪਸ਼ਨ ਦੇ ਮੈਂ ਬਹੁਤ ਖਿਲਾਫ ਹਾਂ ਔਰ ਇਸੇ ਕਰਕੇ ਹੀ ਮਹਾਰਾਜ ਨੇ ਗੁੱਡੀ ਚਾੜੀ ਆ। ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀ ਕਲਾ ਹੋਵੇਗੀ।
ਜਦੋਂ ਤੁਸੀਂ ਪਾਰਟੀ ਦੇ ਵਿੱਚ ਰਹਿੰਦਿਆਂ ਵੱਖ-ਵੱਖ ਅਹੁਦਿਆਂ ਤੇ ਕੰਮ ਕੀਤਾ ਔਰ ਉਹ ਅਹੁਦੇ ਨੇ ਜਿਨ੍ਹਾਂ ਦੇ ਕੋਲ ਬਹੁਤ ਸਾਰੀ ਪਾਵਰ ਹੁੰਦੀ ਹੈ ਔਰ ਲੋਕਾਂ ਦੇ ਕੰਮ ਕਰਨ ਦੇ ਸਮਰੱਥ ਹੁੰਦੇ ਨੇ, ਫਿਰ ਐਸਾ ਕਿਹੜਾ ਕੰਮ ਜਿਹੜਾ ਰਹਿ ਗਿਆ ਏ ਜਿਹੜਾ ਤੁਸੀਂ ਐਮ ਐਲ ਏ ਬਣ ਕੇ ਕਰਾਉਣਾ ਚਾਹੁੰਦੇ ਹੋ?
ਵੇਖੋ ਜੀ, ਮੈਂ ਮੈਂ ਤਰਨਤਾਰਨ ਹਲਕੇ ਦੇ ਵਿੱਚ ਅਗਨੀਹੋਤਰੀ ਸਾਹਿਬ ਦੇ ਨਾਲ ਕਮ ਸੇ ਕਮ ਪੰਦਰਾਂ ਸਾਲ ਫਿਰਿਆ ਵਾਂ। ਔਰ ਸਭ ਤੋਂ ਵੱਡਾ ਜਿਹੜਾ ਵਾ, ਮੈਂ ਤਰਨਤਾਰਨ ਜੇ ਸਿਟੀ ਤੋਂ ਹੀ ਸ਼ੁਰੂ ਕਰਾਂ ਕਿ ਇੱਥੇ ਕਾਰ ਪਾਰਕਿੰਗ ਦਾ ਬੜਾ ਮੰਦਾ ਹਾਲ ਆ, ਬਾਜ਼ਾਰਾਂ ਚੋਂ ਲੰਘਿਆ ਨਹੀਂ ਜਾਂਦਾ। ਔਰ ਸਾਡੀ ਜਦੋਂ ਉੱਥੇ ਮੀਟਿੰਗ ਹੁੰਦੀ ਸੀ, ਜਦੋਂ ਮੈਂ ਸੰਮਤੀ ਦਾ ਹੁਣ ਵੀ ਚੇਅਰਮੈਨ ਆ, ਸਾਡੀਆਂ ਅਕਸਰ ਮੀਟਿੰਗਾਂ ਇੱਥੇ ਡੀ ਸੀ ਸਾਹਿਬ, ਏ ਡੀ ਸੀ ਸਾਹਿਬ ਨਾਲ ਡਿਵੈਲਪਮੈਂਟ ਨਾਲ ਹੁੰਦੀਆਂ ਰਹਿੰਦੀਆਂ। ਕਾਰ ਪਾਰਕਿੰਗ ਦੀ ਜਗ੍ਹਾ ਵੀ ਹੈਗੀ ਹੈ ਸ਼ਹਿਰ 'ਚ, ਉੱਥੇ ਕਾਰ ਪਾਰਕਿੰਗ ਬਣਾਵਾਂਗੇ। ਉਸ ਤੋਂ ਬਾਅਦ ਸ਼ਹਿਰ ਦੇ ਕਿਨਾਰੇ ਉੱਥੇ ਰੋਹੀ ਕੰਢੇ ਬੁਰਾ ਹਾਲ ਹੈ ਡੈਂਪ ਦਾ, ਜਿਹੜਾ ਉਹ ਸ਼ਹਿਰ ਨੂੰ ਬਦਬੂ ਆਉਂਦੀ ਆ ਤੇ ਘੇਰੇ ਘੇਰੇ ਆਬਾਦੀ ਆ, ਲੋਕਾਂ ਦਾ ਜੀਣਾ ਹਰਾਮ ਹੋਇਆ। ਉਹ ਜਿਹੜਾ ਡੈਂਪ ਹੈ ਇੱਥੋਂ ਚੁਕਾ ਕੇ ਉਹ ਬਾਹਰ ਜ਼ਿਲ੍ਹਾ ਪ੍ਰੀਸ਼ਦ ਦੀ ਜ਼ਮੀਨ ਆ, ਉੱਥੇ ਖੜਿਆ ਜਾਊਗਾ। ਉਸ ਤੋਂ ਅੱਗੇ ਜੇ ਤੁਰਾਂ, ਪਿੰਡ ਪਿੰਡ, ਗਲੀ ਗਲੀ, ਸ਼ਹਿਰ ਦੇ ਹਰ ਵਾਰਡ ਦੇ ਵਿੱਚ ਨਸ਼ੇ ਦਾ ਪਸਾਰਾ ਇੰਨਾ ਜ਼ਿਆਦਾ ਕਿ ਬਹੁਤ ਬੁਰਾ ਹਾਲ ਹੋਇਆ ਪਿਆ, ਬੱਚੇ ਮਰ ਗਏ, ਬੱਚਿਆਂ ਦੀਆਂ ਮਾਵਾਂ ਰੋਣ ਡਈਆਂ, ਕੋਈ ਕੰਟਰੋਲ ਨਹੀਂ ਗਾ। ਉਹਦੇ ਉੱਤੇ ਮੈਂ ਸਕੰਜਾ ਕੱਸਾਂਗਾ। ਉਸ ਤੋਂ ਅੱਗੇ ਲਾ ਲਾਂ ਕਿ ਗੈਂਗਸਟਰ ਜਿਹੜਾ ਵਾ, ਪਤਾ ਨਹੀਂ ਕਿਹਨੂੰ ਗੈਂਗਸਟਰਵਾਦ ਇੰਨਾ ਫੈਲ ਗਿਆ, ਕਿਹਨੂੰ ਕਿਹਨੇ ਗੋਲੀ ਮਾਰ ਦੇਣੀ ਆ। ਉਹਦੇ ਉੱਤੇ ਵੀ ਆਪਾਂ ਜਿਹੜੀ ਉਹ ਗੱਲ ਵਿਚਾਰ ਕਰਕੇ ਇਹਦੇ ਉੱਤੇ ਵੀ ਆਪਾਂ ਉਹ ਜਿਹੜਾ ਸਕੰਜਾ ਕੱਸਾਂਗੇ ਜੇ ਮੈਂ ਪਾਵਰ 'ਚ ਆਇਆ। ਉਦੋਂ ਅੱਗੇ ਹੋਰ ਲਾ ਲਵੋ, ਇੱਥੇ ਹੈਲਥ ਦਾ ਬੜਾ ਮੰਦਾ ਹਾਲ ਆ। ਜਿੰਨੀਆਂ ਡਿਸਪੈਂਸਰੀਆਂ ਨੇ, ਉਹ ਹੈ ਤੇ ਡਿਸਪੈਂਸਰੀਆਂ ਨੇ, ਇਹਨਾਂ ਰੰਗ ਮਾਰ ਕੇ ਉੱਤੇ ਲਿਖਤਾ ਆਮ ਆਦਮੀ ਕਲੀਨਿਕ, ਵਿੱਚ ਡਾਕਟਰ ਨਹੀਂ ਹੈਗੇ, ਦਵਾਈ ਨਹੀਂ ਹੈਗੀ। ਪਿੰਡੋਂ ਪਿੰਡੀ ਬਹੁਤ ਮੰਦਾ ਹਾਲ ਆ, ਬੁਰਾ ਹਾਲ ਆ। ਹੈਲਥ ਤੋਂ ਬਾਅਦ ਜੇ ਪੜ੍ਹਾਈ ਤੇ ਆ ਜਾਈਏ, ਪੜ੍ਹਾਈ ਦੇ ਉੱਤੇ ਸਕੂਲਾਂ ਦੇ ਉੱਤੇ ਜਿੰਨਿਆਂ ਪਿੰਡਾਂ ਦੇ ਵਿੱਚ ਜਾ ਕੇ ਵੇਖੋ, ਇਹਨਾਂ ਨੇ ਮੱਥਿਆਂ ਤੇ ਮਾਰ ਕੇ ਰੰਗ ਉੱਤੇ ਲਿਖਤਾ ਸਿੱਖਿਆ ਕ੍ਰਾਂਤੀ। ਉਹ ਸਿੱਖਿਆ ਕ੍ਰਾਂਤੀ ਭਲਿਓ, ਉਹ ਸਿੱਖਿਆ ਕ੍ਰਾਂਤੀ ਇਹ ਹੈ ਕਿ ਤੁਸੀਂ ਆ ਬਾਥਰੂਮ ਬਣਾ ਲਓ ਤੇ ਬਾਹਰ ਕਲੀ ਮਾਰ ਕੇ ਉੱਤੇ ਲਿਖ ਦਿਓ ਆ ਸਿੱਖਿਆ ਕ੍ਰਾਂਤੀ ਤੇ ਆਮ ਆਦਮੀ ਪਾਰਟੀ ਤੇ ਫਲਾਂ ਢਮਕਾਣ। ਉਹ ਜਾਣਦੇ ਉਹ ਪ੍ਰਿੰਸੀਪਲ ਨਹੀਂ ਹੈਗੇ, ਮਾਸਟਰ ਨਹੀਂ ਹੈਗੇ। ਇਹ ਜਿਹੜੀ ਆ ਸਾਰਾ ਜਿਹੜੀਆਂ ਖਾਮੀਆਂ, ਉਹਨਾਂ ਨੂੰ ਮੈਂ ਪੂਰਾ ਕਰਾਂਗਾ। ਔਰ ਸਾਡਾ ਤਰਨਤਾਰਨ ਹਲਕੇ ਦੇ ਵਿੱਚ ਅੱਜ ਤੱਕ ਕਦੀ ਕਿਸੇ ਨੇ, ਜਿਹੜਾ ਵੀ ਕੋਈ ਐਮਐਲਏ ਆਉਂਦਾ ਰਿਹਾ, ਪਾਵਰ ਚ ਆਉਂਦਾ ਰਿਹਾ, ਕਦੀ ਕਿਸੇ ਨੇ ਸੋਚਿਆ ਹੀ ਨਹੀਂਗਾ ਵੀ ਯਾਰ ਬਾਰਡਰ ਬੈਲਟ ਆ ਸਾਡਾ ਹਲਕਾ। ਮੇਰਾ ਪਿੰਡ ਵੀ ਬਾਰਡਰ ਤੋਂ ਜ਼ੀਰੋ ਲਾਈਨ ਤੋਂ ਚਾਰ ਕਿਲੋਮੀਟਰ ਆ, ਬਿਲਕੁਲ ਜ਼ੀਰੋ ਲਾਈਨ ਤੇ ਬੈਠੇ ਆ। ਉਹ ਇੱਕ ਫੈਕਟਰੀ ਵੱਡੀ ਲਿਆਵਾਂਗੇ ਯਾਰ, ਜਿੱਥੇ ਲੋਕਾਂ ਦਾ ਜਿਹੜੇ ਬੱਚੇ ਨੇ, ਨੌਜਵਾਨ ਵਿਚਾਰੇ ਵਿਹਲੇ ਤੁਰੇ ਫਿਰਦੇ ਆ, ਜਿਨ੍ਹਾਂ ਦਾ ਧਿਆਨ ਨਸ਼ਿਆਂ ਵੱਲ ਆ, ਉਹਨਾਂ ਨੂੰ ਕਨਵਰਟ ਕਰਕੇ ਉੱਥੇ ਉਸ ਫੈਕਟਰੀ ਦੇ ਵਿੱਚ ਕਿਤੇ ਕਿਸੇ ਨੂੰ ਨੌਕਰੀ ਮਿਲੂਗੀ, ਕਿਸੇ ਦੇ ਘਰ ਆਟਾ ਜਾਊ, ਕੋਈ ਵਿਚਾਰਾ ਕੋਈ ਸੁਖੀ ਹੋਊਗਾ। ਇਹ ਸੁਪਨੇ ਨੇ ਮੇਰੇ, ਜੇ ਵਾਹਿਗੁਰੂ ਕਿਰਪਾ ਕਰੇ ਤੇ ਮੈਂ ਇਸ ਸੁਪਨਿਆਂ ਦੇ ਉੱਤੇ ਉਤਰਾਂਗਾ।
ਬਹੁਤ ਸਾਰੇ ਉਮੀਦਵਾਰ ਨੇ ਕਾਂਗਰਸ ਪਾਰਟੀ ਦੇ ਇਸ ਵਕਤ ਚੋਣ ਮੈਦਾਨ ਦੇ ਵਿੱਚ ਆਪਣੀ ਦਾਅਵੇਦਾਰੀ ਪੇਸ਼ ਕਰ ਰਹੇ ਨੇ। ਇੱਕ ਇੱਕ ਕਹਾਵਤ ਬੜੀ ਸੋਸ਼ਲ ਮੀਡੀਆ ਤੇ ਆਮ ਹੀ ਕਹੀ ਜਾ ਰਹੀ ਹੈ, ਇੱਕ ਅਨਾਰ ਸੌ ਬਿਮਾਰ। ਫਿਰ ਅਜਿਹੇ ਵਿੱਚ ਤੁਸੀਂ ਧਿਆਨ ਕਿੱਦਾਂ ਖਿੱਚੋਗੇ ਲੀਡਰਸ਼ਿਪ ਦਾ ਆਪਣੇ ਵੱਲ?
ਵੇਖੋ ਜੀ, ਮੈਂ ਕਿਸੇ ਦੀ ਲੀਕ ਨੂੰ ਨਿੱਕਾ ਨਹੀਂ ਕਰਨਾ, ਮੈਂ ਆਪਣੀ ਲੀਕ ਵੱਡੀ ਕਰਨੀ ਹੈ। ਮੈਂ ਆਪਣੀ ਲੀਡਰਸ਼ਿਪ ਦੇ ਨਾਲ ਪਹਿਲੋਂ ਪਰਸੋਂ ਸਾਡੀ ਮੀਟਿੰਗ ਸੀ, ਚੰਡੀਗੜ੍ਹ ਅਸੀਂ ਗਏ ਸੀ। ਸਾਡੇ ਜਿੰਨੇ ਟਿਕਟ ਮੰਗਣ ਦਾ ਹਰ ਇੱਕ ਨੂੰ ਅਧਿਕਾਰ ਹੈ, ਹਰ ਬੰਦਾ ਮੰਗ ਸਕਦਾ। ਉੱਥੇ ਜਾ ਕੇ ਆਪੋ ਆਪਣੀ ਗੱਲ ਰੱਖੀ ਅਸੀਂ। ਮੈਂ ਆਪਦਾ ਬਾਇਓਡਾਟਾ ਉੱਥੇ ਪੇਸ਼ ਕੀਤਾ। ਵਾਹਿਗੁਰੂ ਦੀ ਕਿਰਪਾ ਨਾਲ ਮੈਂ ਆਪਦਾ ਬਾਇਓਡਾਟਾ ਦੱਸਿਆ, ਮੈਂ ਇੰਨੀਆਂ ਇਲੈਕਸ਼ਨਾਂ ਲੜੀਆਂ, ਆਹ ਕੀਤਾ, ਉਹ ਕੀਤਾ। ਮੈਂ ਸਮਝਦਾ ਕਿ ਮੈਂ ਆਪਦੇ ਜੋ ਮੈਂ ਦੱਸ ਰਿਹਾ ਕਿ ਮੈਂ ਬਾਇਓਡਾਟੇ ਦੇ ਵਿੱਚ ਜਿੰਨੇ ਮੇਰੇ ਵੀਰ ਟਿਕਟ ਮੰਗਦੇ, ਹਰ ਇੱਕ ਦਾ ਮੰਗਣ ਦਾ ਅਧਿਕਾਰ ਆ, ਉਹਨਾਂ ਸਾਰਿਆਂ ਨਾਲੋਂ ਵੱਧ ਮੈਂ ਇਲੈਕਸ਼ਨਾਂ ਲੜੀਆਂ, ਵੱਧ ਸੇਵਾ ਕਾਂਗਰਸ ਦੀ ਕੀਤੀ ਆ। ਔਰ ਕਾਂਗਰਸ ਪਾਰਟੀ ਦੇ ਐਂ ਦੀ ਐ ਨਹੀਂ ਕਦੀ ਹੋਇਆ, ਕਦੀ ਅਕਾਲੀ ਦਲ 'ਚ ਨਹੀਂ ਗਿਆ, ਕਦੀ ਉਧਰ ਨਹੀਂ ਗਿਆ, ਕਦੀ ਬੀਜੇਪੀ, ਇੱਕੋ ਪਾਰਟੀ ਜੱਦੀ ਪੁਰਖੀ ਕਾਂਗਰਸ ਪਾਰਟੀ ਸਾਡੀ ਰਹੀ ਆ ਔਰ ਰਹੇਗੀ।
ਆਮ ਆਦਮੀ ਪਾਰਟੀ ਦੇ ਵਿੱਚ ਸਾਬਕਾ ਅਕਾਲੀ ਵਿਧਾਇਕ ਦੀ ਐਂਟਰੀ ਹੋਈ ਹੈ, ਤਿੰਨ ਵਾਰ ਵਿਧਾਇਕ ਰਹਿ ਚੁੱਕੇ ਨੇ ਔਰ ਹੁਣ ਫਿਰ ਇਹ ਗੱਲ ਦੀ ਚਰਚਾ ਹੈ ਕਿ ਹੋ ਸਕਦਾ ਹੈ ਆਮ ਆਦਮੀ ਪਾਰਟੀ ਉਹਨਾਂ ਨੂੰ ਚੋਣ ਮੈਦਾਨ ਵਿੱਚ ਉਤਾਰੇ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਹਰਮੀਤ ਸਿੰਘ ਸੰਧੂ ਜੀ, ਉਹਨਾਂ ਨੇ ਅਕਾਲੀ ਦਲ ਤੋਂ ਤਿੰਨ ਵਾਰ ਐਮ ਐਲ ਏ ਬਣੇ ਔਰ ਪਾਰਲੀਮਾਨੀ ਸੈਕਟਰੀ ਵੀ ਬਣੇ। ਔਰ ਮੈਂ ਕੱਲ੍ਹ ਪਰਸੋਂ ਵੇਖ ਰਿਹਾ ਸੀ ਕਿ ਜਿਹੜਾ ਇੱਕ ਆਮ ਆਦਮੀ ਪਾਰਟੀ ਦੇ ਚੇਅਰਮੈਨ ਨੇ, ਇੱਕ ਗੁਰਦੇਵ ਸਿੰਘ ਸੰਧੂ ਤੇ ਇੱਕ ਹੋਰ ਨੇ, ਮੈਨੂੰ ਨਾਮ ਭੁੱਲ ਗਿਆ ਉਹਨਾਂ ਦਾ, ਉਹ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਨ ਰਹੇ ਸੀ ਤੇ ਉਹਦੇ ਵਿੱਚ ਉਹ ਇਲਜ਼ਾਮ ਲਾ ਰਹੇ ਸੀ ਕਿ ਹਰਮੀਤ ਸਿੰਘ ਸੰਧੂ ਦੇ ਕੋਲੋਂ ਇੰਨਾ ਨਸ਼ਾ ਉਸ ਟਾਈਮ ਤੇ ਜਿਹੜਾ ਵਾ ਉਹ ਸਮੈਕ ਫੜੀ ਗਈ ਔਰ ਪਤਾ ਨਹੀਂ ਕਿਹੜੇ ਰਾਏ ਸਾਹਿਬ ਐਸ ਐਸ ਪੀ ਸਨ ਕੋਈ, ਉਹਦਾ ਹੀ ਜ਼ਿਕਰ ਕਰ ਰਹੇ ਸਨ ਕਿ ਉਹਨਾਂ ਨੇ ਫੜੀ ਹੈ। ਔਰ ਵੇਖੋ, ਇਹ ਹਰ ਪਾਰਟੀ ਨੂੰ ਪਤਾ ਨਹੀਂ ਹੁਣ ਇਹ ਜਿਹੜਾ ਸਿਸਟਮ ਆ ਚੰਗਾ ਵਾ, ਗਲਤ ਆ, ਮਾੜਾ ਵਾ, ਪਰ ਮੈਂ ਸਮਝਦਾ ਹਰ ਪਾਰਟੀ ਨੂੰ ਜਿਹੜਾ ਚੰਗਾ ਲੀਡਰ ਜਿਹੜਾ ਉਹ ਅੱਗੇ ਲੈ ਕੇ ਆਉਣਾ ਚਾਹੀਦਾ ਤਾਂ ਕਿ ਲੋਕਾਂ ਦੀ ਭਲਾਈ ਦਾ ਕੰਮ ਕਰ ਸਕੇ।
ਤੁਹਾਡਾ ਮੁਕਾਬਲਾ ਕਿਸ ਦੇ ਨਾਲ ਮੰਨਦੇ ਹੋ?
ਮੈਂ ਤੇ ਜੇ ਮੈਨੂੰ ਟਿਕਟ ਦਿੰਦੇ ਆ, ਮੈਂ ਵੀਰ ਜੀ ਮੈਂ ਘਰੋਂ ਦਸ ਹਜ਼ਾਰ ਵੋਟ ਆਪਣੀ ਪਰਸਨਲ ਲੈ ਕੇ ਚੱਲਦਾ, ਮੇਰੀ ਰਿਸ਼ਤੇਦਾਰੀ ਦੀ, ਮੇਰੇ ਸੱਜਣਾ ਦੀ। ਮੈਂ ਖਾਲਸਾ ਸਕੂਲ ਜਿਉਂ ਤੋਂ ਪੜ੍ਹਦਾ ਰਿਹਾ, ਕਬੱਡੀ ਖੇਡਦਾ ਰਿਹਾ, ਮੈਂ ਕਬੱਡੀ ਦਾ ਵੀ ਆਲ ਇੰਡੀਆ ਇੰਟਰਵਰਸਿਟੀ ਦੋ ਵਾਰ ਖੇਡ ਕੇ ਆਇਆ, ਬੀੜ ਸਾਹਿਬ ਕਾਲਜ ਪੜ੍ਹਿਆ ਵਾਂ। ਮੇਰੀ ਸੱਜਣਤਾ ਹੀ ਛੋਟੇ ਹੁੰਦਿਆਂ ਤੋਂ। ਮੈਂ ਕੰਬਾਈਨ ਵੀਹ ਸਾਲ ਚਲਾਈ ਹੈ ਲੋਕਾਂ ਦੇ, ਮੈਂ ਖੇਤਾਂ 'ਚ ਜਾ ਕੇ ਮੈਨੂੰ ਤੇ ਲੋਕਾਂ ਦੇ ਨਿਆਣਿਆਂ ਦਾ ਵੀ ਪਤਾ ਕਿਹਦੀ ਕਿੰਨੀ ਜ਼ਮੀਨ ਹੈ ਔਰ ਲੋਕਾਂ ਦੇ ਵਿੱਚ ਰਿਹਾ। ਉਦੋਂ ਮਗਰੋਂ ਜੇ ਨੇਤਾਗਿਰੀ 'ਚ ਆਏ ਆ ਤੇ ਮੈਂ ਉਦੋਂ ਦੀ ਲੋਕਾਂ ਦੀ ਸੇਵਾ ਕਰਦਾ ਆ ਔਰ ਹਰ ਗਲੀ ਦਾ, ਹਰ ਬੂਥ ਦਾ ਮੈਨੂੰ ਪਤਾ ਕਿਹਦਾ ਕੀ ਹੋ ਰਿਹਾ, ਕਿੱਥੇ ਕੀ ਆ। ਇਸ ਕਰਕੇ ਵਾਹਿਗੁਰੂ ਦੀ ਕਿਰਪਾ ਹੈ, ਚੜ੍ਹਦੀ ਕਲਾ ਹੋਵੇਗੀ। ਬੜੀ ਮਾਰਜਨ ਦੇ ਨਾਲ ਜਿੱਤ ਕੇ ਇਹ ਜਿਹੜੀ ਟਿਕਟ ਆ ਇਹ ਸਾਡੇ ਪ੍ਰਧਾਨ ਜੀ ਰਾਜਾ ਵੜਿੰਗ ਜੀ ਔਰ ਸਾਡੇ ਨੇਤਾ ਜੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੇ ਝੋਲੀ ਦੇ ਵਿੱਚ ਪਾਵਾਂਗੇ। ਔਰ ਬੜੀ ਖੂਬ ਮੈਂ ਦਾਅਵੇ ਨਾਲ ਕਹਿਣਾ ਕਿ ਅਸੀਂ ਜਿਹੜਾ ਝੰਡਾ ਬੁਲੰਦ ਇੱਥੇ ਜਿਹੜਾ ਕਾਂਗਰਸ ਦਾ ਇੱਥੇ ਹੋਵੇਗਾ ਔਰ ਸਤਾਈ ਦਾ ਮੁੱਢ ਵੱਜੇਗਾ ਔਰ ਸਤਾਈ ਦੇ ਵਿੱਚ ਨੱਬੇ ਸੀਟਾਂ ਕਾਂਗਰਸ ਖੜੇਗੀ। ਇਹ ਸੀਟ ਜਿੱਤਣ ਦੇ ਨਾਲ ਵਾਹਿਗੁਰੂ ਕਿਰਪਾ ਕਰੇ ਚੜ੍ਹਦੀ ਹੋਵੇ, ਚੜ੍ਹਦੀ ਕਲਾ ਹੋਵੇਗੀ ਔਰ ਝੰਡਾ ਬੁਲੰਦ ਹੋਵੇਗਾ ਕਾਂਗਰਸ ਦਾ।
ਵਿਰੋਧੀ ਧਿਰਾਂ ਵੱਲੋਂ ਤੁਹਾਡੀ ਪਾਰਟੀ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ ਕਿ ਦੋ ਹਜ਼ਾਰ ਸਤਾਰਾਂ ਵਿੱਚ ਜਦੋਂ ਕਾਂਗਰਸ ਆਈ ਹੈ ਬਹੁਤ ਸਾਰੇ ਵਾਅਦੇ ਕੀਤੇ ਸਨ। ਕੈਪਟਨ ਅਮਰਿੰਦਰ ਸਿੰਘ ਵੱਲੋਂ ਗੁਟਕਾ ਸਾਹਿਬ ਦੀ ਗੱਲ ਕੀਤੀ ਜਾਂਦੀ ਹੈ ਕਿ ਉਹਨਾਂ ਵੱਲੋਂ ਸਹੁੰ ਖਾਧੀ ਗਈ ਸੀ। ਹੋਰ ਵੀ ਬਹੁਤ ਸਾਰੇ ਜਿਹੜੇ ਇਲਜ਼ਾਮ ਲੱਗਦੇ ਨੇ ਪਾਰਟੀ ਦੇ ਉੱਪਰ। ਅਜਿਹੇ ਦੇ ਵਿੱਚ ਲੱਗਦਾ ਨਹੀਂ ਹੈ ਕਿ ਕਿਤੇ ਨਾ ਕਿਤੇ ਬਹੁਤ ਵੱਡੀਆਂ ਔਕੜਾਂ ਸਾਹਮਣੇ ਆ ਸਕਦੀਆਂ?
ਵੇਖੋ ਜੀ, ਕੈਪਟਨ ਅਮਰਿੰਦਰ ਸਿੰਘ ਨੇ ਵਾਕਿਆ ਹੀ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਸੀ ਔਰ ਅੱਜ ਕੈਪਟਨ ਅਮਰਿੰਦਰ ਸਿੰਘ ਕਿੱਥੇ ਹੈ? ਉਹਨੂੰ ਲੋਕਾਂ ਨੇ ਤੇ ਪਾਸੇ ਲਾਉਣਾ ਹੀ ਲਾਉਣਾ ਸੀ, ਉਹਨੂੰ ਪਰਮੇਸ਼ਰ ਨੇ ਪਾਸੇ ਲਾਤਾ ਕਿ ਤੂੰ ਕੀ ਕਰਦਾ, ਨਾ ਕਰ ਇਸ ਤਰ੍ਹਾਂ ਲੋਕਾਂ ਨਾਲ ਧਰੋਹ ਨਾ ਕਦੀ। ਜੇ ਸਹੁੰ ਖਾਂਦੇ ਹੋ ਤੇ ਕਦੀ ਉਹਨੂੰ ਝੂਠ ਦੀ ਬੁਨਿਆਦ ਦੇ ਉੱਤੇ ਨਾ ਚੱਲੋ। ਲੋਕ ਬੜੇ ਤਕੜੇ ਨੇ, ਲੋਕ ਪਾਸੇ ਕਰ ਦਿੰਦੇ ਨੇ। ਪਰਮੇਸ਼ਰ ਦੀ ਮਾਰ ਜਦੋਂ ਵੱਜਦੀ ਆ, ਉਦੋਂ ਫਿਰ ਝੂਠ ਦਾ ਜਿਹੜਾ ਪਰਦਾ ਫਾਸ ਹੋ ਜਾਂਦਾ। ਕੋਈ ਝੂਠ ਦਾ ਹੁਣ ਗਾਂਹ ਜਿਹੜਾ ਵਾ ਸਿਸਟਮ ਅਗਲਾ ਸਤਾਈ ਦਾ, ਕੋਈ ਝੂਠ ਵਾਲੀ ਗੱਲ ਨਹੀਂ ਹੋਣੀ। ਜੋ ਸਾਡੇ ਲੀਡਰ ਸਾਰਾ ਉਹਨਾਂ ਜੋ ਮੈਨੀਫੈਸਟੋ ਬਣੇਗਾ ਉਹ ਸੱਚਾਈ ਦੇ ਆਧਾਰ ਤੇ ਬਣੇਗਾ, ਔਰ ਜੇ ਝੂਠ ਮਾਰ ਕੇ ਕੋਈ ਵੀ ਅੱਗੇ ਆਏਗਾ, ਲੋਕ ਬੜੇ ਹੁਣ ਸੁਚੇਤ ਹੋ ਗਏ ਨੇ, ਲੋਕਾਂ ਨੂੰ ਪਤਾ ਵਾ। ਇਸ ਕਰਕੇ ਸਾਡੀ ਜਿਹੜੀ ਕਾਂਗਰਸ ਪਾਰਟੀ ਦੀ ਸੋਚ ਆ, ਰਾਹੁਲ ਗਾਂਧੀ ਜੀ ਦੀ ਸੋਚ ਆ, ਸੋਨੀਆ ਜੀ ਦੀ ਸੋਚ ਆ, ਸਾਡੇ ਪ੍ਰਧਾਨ ਜੀ ਮੱਲਿਕਾਰਜੁਨ ਅਰਜੁਨ ਖੜਗੇ ਜੀ ਦੀ ਸੋਚ ਆ, ਸਾਡੇ ਰਾਜਾ ਵੜਿੰਗ ਜੀ, ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਜਿਹੜੇ ਬਹੁਤ ਵੱਡੀ ਜਿਹੜੇ ਵੱਖ-ਵੱਖ ਇਲੈਕਸ਼ਨਾਂ ਲੜ ਕੇ ਉਹ ਕਿੱਥੋਂ ਤੱਕ ਪਹੁੰਚੇ, ਉਹਨਾਂ ਦਾ ਤਜਰਬਾ ਬੜਾ ਜ਼ਿਆਦਾ ਵਾ। ਚੰਨੀ ਜੀ ਬੈਠੇ ਨੇ, ਸਾਰੀ ਕਾਂਗਰਸ ਦੀ ਲੀਡਰਸ਼ਿਪ ਇੱਥੇ ਬੈਠੀ ਆ। ਵਾਹਿਗੁਰੂ ਕਿਰਪਾ ਕਰੇ, ਕੋਈ ਝੂਠ ਦਾ ਨਹੀਂ ਬੋਲਬਾਲਾ ਹੋਵੇਗਾ, ਸੱਚਾਈ ਦੀ ਜਿੱਤ ਹੋਣੀ ਆ। ਸੱਚਾਈ ਹੀ ਕਰਕੇ ਜਿਹੜੀ ਕਾਂਗਰਸ ਰਾਈਜ਼ ਕਰੇਗੀ ਔਰ ਚੜ੍ਹਦੀ ਕਲਾ ਹੋਏਗੀ।
ਐਸਸੀ ਸਮਾਜ ਵੱਲੋਂ ਬੀਤੇ ਦਿਨੀ ਡਿਪਟੀ ਕਮਿਸ਼ਨਰ ਤਰਨਤਾਰਨ ਦੇ ਰਾਹੀਂ ਸਰਕਾਰ ਨੂੰ ਮੰਗ ਪੱਤਰ ਭੇਜਿਆ ਗਿਆ ਸੀ ਔਰ ਉਹਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਜਿਹੜਾ ਐਸਸੀ ਵਰਗ ਹੈ ਉਸ ਨੂੰ ਧਰਮ ਦੇ ਜਕਾਰਿਆਂ ਔਰ ਰਾਸ਼ਨ ਦੇ ਲਾਰਿਆਂ ਦੇ ਵਿੱਚ ਲੀਡਰਾਂ ਵੱਲੋਂ ਉਲਝਾ ਦਿੱਤਾ ਗਿਆ। ਕੀ ਲੱਗਦਾ ਹੈ ਕਿ ਜਿਹੜੀ ਗੱਲ ਗੱਲਾਂ ਦੇ ਵਿੱਚ ਕੀਤੀ ਜਾਂਦੀ ਹੈ, ਕਹਿਣ ਦੀਆਂ ਗੱਲਾਂ ਨੇ ਕਿ ਸਿੱਖਿਆ ਦੀ ਗੱਲ ਕੀਤੀ ਜਾਵੇਗੀ, ਨਸ਼ਾ ਖਤਮ ਕਰਨ ਦੀ ਗੱਲ ਕੀਤੀ ਜਾਵੇਗੀ, ਜੇ ਮੈਡੀਕਲ ਸਹੂਲਤਾਂ ਦੀ ਗੱਲ ਕੀਤੀ ਜਾਵੇਗੀ, ਇਹ ਸਿਰਫ ਬਿਆਨਾਂ ਦੇ ਵਿੱਚ ਰਹਿ ਜਾਂਦੀਆਂ ਨੇ? ਕਿਸ ਤਰ੍ਹਾਂ ਤੁਸੀਂ ਇਸ ਜਿਹੇ ਵਿੱਚ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚੋਗੇ, ਉਹਨਾਂ ਦਾ ਭਰੋਸਾ ਕਿੱਦਾਂ ਪ੍ਰਾਪਤ ਕਰੋਗੇ?
ਵੇਖੋ ਜੀ, ਸਾਡੇ ਜਿਹੜੇ ਇੱਥੋਂ ਅੰਮ੍ਰਿਤਸਰ ਦੇ ਡੈਨੀ ਸਾਹਿਬ ਸਾਡੇ ਇੱਥੇ ਉਹ ਕਰ ਰਹੇ ਨੇ ਸਾਰਾ ਸਿਸਟਮ ਨੂੰ ਐਸਸੀ ਵਰਗ ਦਾ। ਉਹਨਾਂ ਪਿਛਲੇ ਦਿਨਾਂ 'ਚ ਆਪਦੀ ਉਹਨਾਂ ਬਹੁਤ ਵੱਡੀ ਇੱਥੇ ਰੈਲੀ ਵੀ ਕੀਤੀ ਡਿਪਟੀ ਕਮਿਸ਼ਨਰ ਦੇ ਸਾਹਮਣੇ ਹੈਗਾ ਖਹਿਰਾ ਫਾਰਮ ਦੇ ਵਿੱਚ, ਔਰ ਜਿੱਥੋਂ ਸਾਡੇ ਜ਼ਿਲ੍ਹੇ ਦੇ ਜਿਹੜੇ ਤਕਰੀਬਨ ਜਿਹੜੇ ਐਸਸੀ ਭਾਈਚਾਰੇ ਦੇ ਲੋਕ ਉੱਥੇ ਆਏ ਸੀ ਔਰ ਬਹੁਤ ਸੋਹਣੀਆਂ ਗੱਲਾਂ ਹੋਈਆਂ। ਵੇਖੋ, ਇਹ ਜਿਹੜੀ ਹੈ ਹੁਣ ਜਿਹੜੀ ਆ ਆਮ ਪਾਰਟੀ ਸਰਕਾਰ ਹੈ, ਸੰਵਿਧਾਨ ਨੂੰ ਇਹ ਬੜਾ ਖਰਾਬ ਕਰ ਕਰਨ ਰਹੀ ਹੈ। ਇੱਥੇ ਸਾਡੇ ਬਾਬਾ ਸਾਹਿਬ ਅੰਬੇਦਕਰ ਜੀ ਨੇ ਸੰਵਿਧਾਨ ਸਾਡਾ ਤਿਆਰ ਕੀਤਾ ਹੈ ਔਰ ਬੜੀ ਮਿਹਨਤ ਨਾਲ ਕੀਤਾ ਹੈ, ਔਰ ਇਹ ਜਿਹੜੇ ਲੋਕ ਹੈਗੇ ਆਮ ਪਾਰਟੀ ਵਾਲੇ, ਉਹਨੂੰ ਖਰਾਬ ਕਰਨ ਤੇ ਤੁਲੇ ਹੋਏ। ਬੀਜੇਪੀ ਵੀ ਜਿਹੜੀ ਆ ਉਹ ਸੰਵਿਧਾਨ ਨੂੰ ਖਰਾਬ ਕਰਨ ਤੇ ਤੁਲੀ ਹੋਈ ਆ। ਐਸੀ ਗੱਲ ਨਹੀਂ ਹੋਊਗੀ, ਵਾਹਿਗੁਰੂ ਕਿਰਪਾ ਕਰੇ। ਇਹ ਜਿਹੜਾ ਐਸਸੀ ਵਰਗ ਦਾ ਵਾ, ਵੇਖੋ ਜੀ, ਇਹ ਤੇ ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੌਮ ਹੈ, ਰੰਗਰੇਟੇ ਗੁਰੂ ਕੇ ਬੇਟੇ।
ਇਹ ਹੀ ਜੇ ਇਹ ਨਾ ਹੋਣ ਕੋਈ ਕੌਮ ਨਾ ਹੋਵੇ। ਜੱਟ ਸਿੱਖ ਵੀ ਜਿਹੜੇ ਚੱਲਦੇ ਨੇ, ਇਹਨਾਂ ਤੋਂ ਬਿਨਾਂ ਨਹੀਂ ਚੱਲ ਸਕਦੇ, ਇਹਨਾਂ ਤੋਂ ਬਿਨਾਂ ਨਹੀਂ ਗਤੀ ਚੱਲ ਸਕਦੀ। ਪਰ ਸਭ ਤੋਂ ਪਹਿਲੋਂ ਧਿਆਨ ਜਿਹੜਾ ਐਸਸੀ ਵਰਗ ਦਾ ਦੇਣਾ ਚਾਹੀਦਾ ਵਾ, ਇਹਨਾਂ ਦੀ ਪੜ੍ਹਾਈ ਦਾ ਦੇਣਾ ਚਾਹੀਦਾ, ਇਹਨਾਂ ਦੀ ਹੈਲਥ ਦਾ ਦੇਣਾ ਚਾਹੀਦਾ। ਉਹ ਬੜਾ ਬੁਰਾ ਹਾਲ ਜੇ ਐਸਸੀ ਪਰਿਵਾਰਾਂ ਦਾ, ਮੈਨੂੰ ਪਤਾ ਜੇ ਬੜਾ ਮੰਦਾ ਹਾਲ ਹੈ। ਵਾਹਿਗੁਰੂ ਕਿਰਪਾ ਕਰੇ, ਜੇ ਕਦੀ ਪਾਵਰ ਚਾਵਾਂ ਤੇ ਮੈਂ ਸੱਚ ਜਾਣਿਓ ਰੱਬ ਤੋਂ ਇਹੀ ਮੰਗਾਂ ਕਿ ਯਾਰ ਇੱਕ ਤੇ ਗਰੀਬੀ ਦੂਰ ਕਰ ਦੇ, ਬਸ ਹੋਰ ਕੁਛ ਨਹੀਂ ਚਾਹੀਦਾ।
ਉਹ ਜਿਹੜੀ ਤੁਸੀਂ ਕਾਨਫਰੰਸ ਦੀ ਗੱਲ ਕੀਤੀ ਡੈਨੀ ਸਾਹਿਬ ਵੱਲੋਂ, ਉਸ ਦੇ ਵਿੱਚ ਡੈਨੀ ਸਾਹਿਬ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਚਿਹਰਾ ਐਲਾਨਣ ਦੀ ਗੱਲ ਕੀਤੀ ਗਈ ਸੀ, ਉਹਨੂੰ ਕਿੱਦਾਂ ਦੇਖਦੇ?
ਵੇਖੋ ਜੀ, ਮੈਂ ਉੱਥੇ ਜਿਹੜੀ ਕਾਨਫਰੰਸ ਹੋਈ ਉੱਥੇ ਮੈਂ ਗਿਆ ਨਹੀਂ, ਕਿਉਂਕਿ ਮੈਨੂੰ ਤੇ ਇੰਨਾ ਕੁ ਪਤਾ ਲੱਗਿਆ ਸੀ ਕਿ ਇੱਥੇ ਇਹ ਹੋ ਰਿਹਾ ਵਾ। ਬਾਕੀ ਮੈਂ ਉੱਥੇ ਸੁਣਿਆ ਹੀ ਨਹੀਂ ਕੁਛ, ਨਾ ਮੈਨੂੰ ਪਤਾ ਵਾ ਵੀ ਕੀ ਉੱਥੇ ਗੱਲ ਹੋਈ ਆ ਕੀ ਨਹੀਂ ਹੋਈ। ਬਾਕੀ ਜੇ ਡੈਨੀ ਸਾਹਿਬ ਨੂੰ ਸੀਐਮ ਦਾ ਚਿਹਰਾ ਲਾਉਂਦੇ ਆ ਤੇ ਉਹ ਕੋਈ ਮਾੜੀ ਗੱਲ ਥੋੜ੍ਹਾ ਵਾ। ਫਿਰ ਕੀ ਹੋਇਆ ਚੰਨੀ ਸਾਹਿਬ ਨੂੰ ਲਾ ਦੇਣਾ, ਡੈਨੀ ਸਾਹਿਬ ਨੂੰ ਲਾਣ ਦੇਣਾ, ਐਸੀ ਭਾਈਚਾਰੇ ਚੋਂ ਜੇ ਆ ਜਾਊਗਾ ਤੇ ਕੋਈ ਮਾੜੀ ਗੱਲ ਥੋੜ੍ਹਾ। ਅੱਗੇ ਚੰਨੀ ਸਾਹਿਬ ਆਏ, ਉਹਨਾਂ ਨੇ ਵਧੀਆ ਹੀ ਕੀਤਾ ਜੋ ਕੀਤਾ। ਇਹ ਤੇ ਸਾਡੇ ਐਸੀ ਪਰਿਵਾਰਾਂ ਨੂੰ ਪਤਾ ਨਹੀਂ ਲੱਗਾ, ਉਹ ਆ ਗਏ ਇਹਨਾਂ ਦੇ ਆ ਦਿੱਲੀ ਵਾਲਿਆਂ ਦੇ, ਆਮ ਪਾਰਟੀ ਵਾਲਿਆਂ ਦੇ ਝਾਂਸੇ 'ਚ, ਤੇ ਜੋ ਜੋ ਉਹਨਾਂ ਨੇ ਕਰਕੇ ਗਏ ਆ, ਇਹ ਸਾਰੇ ਇਕੱਠੇ ਹੀ ਨੇ, ਡੈਨੀ ਸਾਹਿਬ ਵੀ ਇਕੱਠੇ ਨੇ, ਚੰਨੀ ਜੀ ਵੀ ਇਕੱਠੇ ਨੇ। ਇਹਨਾਂ ਨੇ ਬਹਿ ਕੇ ਹੀ ਇਹ ਸਾਰਾ ਮੈਨੀਫੈਸਟੋ ਤਿਆਰ ਕਰਨਾ, ਇਹਨਾਂ ਦੀ ਦੇਖ ਰੇਖ ਹੇਠ ਹੀ ਹੋਣਾ ਵਾ, ਬਾਜਵਾ ਸਾਹਿਬ ਦੀ ਦੇਖ ਰੇਖ ਰੇਖ ਹੋਣਾ ਵਾ, ਨਾਲ ਕੈਪਟਨ ਸਾਹਿਬ ਆਪਣਾ ਵੜਿੰਗ ਸਾਹਿਬ ਦੇ। ਸੋ ਇਹ ਬਹੁਤ ਵੱਡਾ ਇੱਕ ਜਿਹੜਾ ਸਿਸਟਮ ਆ, ਇਹਨੂੰ ਚਲਾਉਣ ਵਾਸਤੇ ਬੜੀ ਸੋਹਣੀ ਸੋਚ ਚਾਹੀਦੀ ਆ। ਸੋਹਣੀ ਸੋਚ ਲੈ ਕੇ ਹੀ ਐਸੀ ਭਾਈਚਾਰਾ ਵੀ ਅੱਗੇ ਵਧੇਗਾ, ਚੜ੍ਹਦੀ ਕਲਾ ਹੋਵੇਗੀ।
ਜੇਕਰ ਪਾਰਟੀ ਵੱਲੋਂ ਜਿਮਨੀ ਚੋਣਾਂ ਦੇ ਵਿੱਚ ਮੌਕਾ ਦਿੱਤਾ ਜਾਂਦਾ ਹੈ, ਫਿਰ ਜਿਹੜੀ ਪਾਰਟੀ ਦੇ ਵਿੱਚ ਫੁੱਟ ਨਜ਼ਰ ਆ ਰਹੀ ਹੈ ਇਸ ਵਕਤ, ਇਸ ਨੂੰ ਕਿੱਦਾਂ ਖਤਮ ਕਰੋਗੇ?
ਵੇਖੋ ਜੀ, ਲੁਧਿਆਣੇ ਅੱਗੇ ਇਲੈਕਸ਼ਨ ਹੋਈ ਹੈ, ਲੁਧਿਆਣੇ ਦੇ ਵਿੱਚ ਫੁੱਟ ਜ਼ਾਹਰ ਹੋਈ ਔਰ ਉਹ ਬੜੀ ਮੰਦਭਾਗੀ ਗੱਲ ਆ ਸਾਡੇ ਵਾਸਤੇ, ਕਾਂਗਰਸ ਵਾਸਤੇ। ਹੁਣ ਜਿਹੜੀ ਇੱਥੋਂ ਜਿਹੜਾ ਸਿਸਟਮ ਹੈ ਨਾ, ਇਹ ਹੁਣ ਖੜਗੇ ਸਾਹਿਬ ਉੱਤੋਂ ਬਹੁਤ ਸਟ੍ਰਿਕਟ ਨੇ। ਉਹਨਾਂ ਨੇ ਸਾਡੇ ਸੀਐਮ, ਸਾਬਕਾ ਸੀਐਮ ਸਾਹਿਬ ਇੱਥੇ ਬਘੇਲ ਸਾਹਿਬ ਸਾਡੇ ਇੰਚਾਰਜ ਨੇ ਪੰਜਾਬ ਦੇ ਲਾਏ, ਔਰ ਇਹ ਸਾਰੀ ਲੀਡਰਸ਼ਿਪ ਬਾਜਵਾ ਜੀ, ਵੜਿੰਗ ਸਾਹਿਬ ਔਰ ਚੰਨੀ ਜੀ, ਟੋਟਲ ਲੀਡਰਸ਼ਿਪ ਜਿਹੜੀ ਆ ਕਾਂਗਰਸ ਦੀ ਇਕੱਠੀ ਹੋ ਕੇ ਤਰਨਤਾਰਨ ਦੀ ਸੀਟ ਲੜੇਗੀ ਔਰ ਵਾਹਿਗੁਰੂ ਕਿਰਪਾ ਕਰੇਗਾ, ਝੰਡਾ ਬੁਲੰਦ ਹੋਵੇਗਾ ਔਰ ਇਹ ਜਿਹੜੀ ਸੀਟ ਹੈ ਇਹ ਕਾਂਗਰਸ ਬੜੇ ਵੱਡੇ ਮਾਰਜਨ ਨਾਲ ਚੜ੍ਹਦੀ ਕਲਾ ਹੋਏਗੀ ਔਰ ਜਿੱਤ ਹਾਸਲ ਕਰੇਗੀ।
ਸਾਡੇ ਨਾਲ ਗੱਲਬਾਤ ਕਰਨ ਲਈ ਧੰਨਵਾਦ ਤੁਹਾਡਾ।
ਤੁਹਾਡਾ ਧੰਨਵਾਦ ਹੈ ਜੀ, ਜਿਹੜਾ ਸਾਡੇ ਵਰਗਿਆਂ ਨੇ ਗਰੀਬਾਂ ਦਾ ਤੇ ਜਿਹੜੇ ਥੱਲੜੇ ਲੈਵਲ ਦੇ ਜਿਹੜੇ ਲੋਕ ਆ ਅਸੀਂ ਜਿਹੜੇ ਤੁਸੀਂ ਅੱਜ ਇੰਟਰਵਿਊ ਲਈ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Very very thank you.
ਸੋ ਦੋਸਤੋ, ਇਹ ਸਨ ਚੇਅਰਮੈਨ ਰਣਜੀਤ ਸਿੰਘ ਰਾਣਾ ਗੰਡੀਵਿੰਡ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਕਾਂਗਰਸ ਪਾਰਟੀ ਵੱਲੋਂ ਦਾਅਵੇਦਾਰੀ ਪੇਸ਼ ਕੀਤੀ ਉਹਨਾਂ ਨੇ ਜਿਮਨੀ ਚੋਣਾਂ ਦੇ ਲਈ। ਹੁਣ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਕਾਂਗਰਸ ਪਾਰਟੀ ਇਹਨਾਂ ਤੇ ਭਰੋਸਾ ਕਰਦੀ ਹੈ ਜਾਂ ਕੋਈ ਹੋਰ ਉਮੀਦਵਾਰ ਲੈ ਕੇ ਆਉਂਦੀ ਹੈ। ਤੁਸੀਂ ਦੇਖਦੇ ਰਹੋ ਰੌਣਕ ਪੰਜਾਬ ਦੀ ਚੌਵੀ। ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।